ਲੁਧਿਆਣਾ ਵਿੱਚ ਇਸ ਵਾਰ ਚਾਰ ਅਕਤੂਬਰ ਤੋਂ ਬਾਰਾਂ ਅਕਤੂਬਰ ਤੱਕ ਸਾਰਸ ਮੇਲਾ ਆਯੋਜਿਤ ਕੀਤਾ ਜਾ ਰਿਹਾ ਹੈ। ਮੇਲੇ ਵਿੱਚ ਵੱਡੇ ਵੱਡੇ ਕਲਾਕਾਰਾਂ ਦੇ ਨਾਲ ਵੱਡੀਆਂ ਸ਼ਖਸੀਅਤਾਂ ਵੀ ਸ਼ਿਰਕਤ ਕਰਨਗੀਆਂ। ਪਹਿਲੇ ਦਿਨ ਹੀ Punjabi ਗਾਇਕੀ ਦੇ ਮਸ਼ਹੂਰ ਗਾਇਕ ਗੁਰਦਾਸ ਮਾਨ ਜੀ ਆਪਣੇ ਸੁਰਾਂ ਨਾਲ ਮੇਲੇ ਦੀ ਰੌਣਕ ਵਧਾਉਣਗੇ। ਮੇਲੇ ਦੀ ਖਾਸ ਗੱਲ ਇਹ ਹੈ ਕਿ ਟਿਕਟਾਂ ਅਤੇ ਹੋਰ ਸਰੋਤਾਂ ਤੋਂ ਹੋਣ ਵਾਲੀ ਸਾਰੀ ਆਮਦਨ ਨੂੰ ਹੜ੍ਹ ਪੀੜਤ ਲੋਕਾਂ ਦੀ ਮਦਦ ਲਈ ਵਰਤਿਆ ਜਾਵੇਗਾ। ਇਸ ਮਿਸ਼ਨ ਨੂੰ ਚੜ੍ਹਦੀ ਕਲਾ ਦਾ ਨਾਮ ਦਿੱਤਾ ਗਿਆ ਹੈ। ਇਹ ਜਾਣਕਾਰੀ ਲੁਧਿਆਣਾ ਦੇ ਆਈਏਐਸ ਅਧਿਕਾਰੀ ਹਿਮਾਂਸ਼ੂ ਜੈਨ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਇਆਂ ਸਾਂਝੀ ਕੀਤੀ ਹੈ। ਉਹਨਾਂ ਨੇ ਧੂਸੀ ਬੰਨ੍ਹ ਦੇ ਟੁੱਟਣ ਦੇ ਕਾਰਨ ਪੈਦਾ ਹੋਈ ਸਥਿਤੀ ਤੇ ਲੋਕਾਂ ਦੀ ਸੰਭਾਲ ਲਈ ਪ੍ਰਸ਼ਾਸਨ ਵੱਲੋਂ ਕੀਤੀਆਂ ਗਈਆਂ ਕੋਸ਼ਿਸ਼ਾਂ ਬਾਰੇ ਵੀ ਵਿਸਥਾਰ ਨਾਲ ਜਾਣਕਾਰੀ ਦਿੱਤੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਸ ਫੈਸਟੀਵਲ ਜੋ ਹੈ ਉਹ ਚਾਰ ਅਕਤੂਬਰ ਤੋਂ ਲੈ ਕੇ ਤੇ ਬਾਰਾਂ ਬਾਰਾਂ ਅਕਤੂਬਰ ਤੱਕ ਹੋਊਗਾ ਤੇ ਇਹਦੇ ਵਿੱਚ ਗੁਰਦਾਸ ਮਾਨ ਜੀ ਸਾਹਿਬ ਉਹ ਓਪਨਿੰਗ ਕਰਨਗੇ ਤੇ ਵੱਖ-ਵੱਖ Punjab ਦੇ ਫੇਮਸ ਆਰਟਿਸਟ ਔਰ ਪੂਰੀ ਇੰਡੀਆ ਤੋਂ ਫੇਮਸ ਆਰਟਿਸਟ ਇੱਥੇ ਆ ਰਹੇ ਨੇ ਔਰ ਆਪਣਾ ਆ ਕੇ ਉਹ ਇੱਥੇ ਕਲਾ ਦਾ ਪ੍ਰਦਰਸ਼ਨ ਕਰਨਗੇ। ਇੱਥੇ ਇੱਕ ਗੱਲ ਮੈਂ ਸਾਰਿਆਂ ਨੂੰ ਬੇ ਅਪੀਲ ਕਰਨਾ ਚਾਹੁੰਦਾ ਕਿ ਜਿੰਨੀ ਵੀ ਜੋ ਵੀ ਇਸ ਤੋਂ ਪ੍ਰੋਸੀਡ ਜਾਂ ਟਿਕਟਾਂ ਦੇ ਰਾਹੀਂ ਜਾਂ ਜੋ ਵੀ ਇਸ ਇਸ ਤੋਂ ਕਲੈਕਸ਼ਨ ਹੋਊਗੀ, ਉਹ ਸਾਰੀ ਦੀ ਸਾਰੀ ਹੜ੍ਹਾਂ ਦੇ ਜਿਹੜੇ ਪੀੜਿਤ ਨੇ, ਫਲੱਡ ਵਿਕਟਿਮਸ ਨੇ, ਉਹਨਾਂ ਦੇ ਵਾਸਤੇ ਅਸੀਂ ਉਹਨੂੰ ਯੂਜ਼ ਕਰਾਂਗੇ ਤੇ ਉਹਦੇ ਕਰਕੇ ਤਾਂ ਕਿ ਉਹਨਾਂ ਦਾ ਜਿਹੜਾ ਅੱਜ Punjab ਸਰਕਾਰ ਵੱਲੋਂ ਮਿਸ਼ਨ ਵੀ ਲਾਂਚ ਕੀਤਾ ਗਿਆ, ਮਿਸ਼ਨ ਚੜ੍ਹਦੀ ਕਲਾ, ਤੇ ਉਹਦੇ ਵਿੱਚ ਅਸੀਂ ਆਪਣਾ ਯੋਗਦਾਨ ਪਾ ਸਕੀਏ।
ਜੀ, ਅੱਛਾ ਸਰ, ਕੁਝ ਕੁ ਏਰੀਆ ਜਿਹੜਾ ਅ, ਲੁਧਿਆਣੇ ਦੇ ਵਿੱਚ ਵੀ ਪ੍ਰਭਾਵਿਤ ਹੋਇਆ ਸੀ ਹੜ੍ਹਾਂ ਕਰਕੇ, ਸੋ ਹੁਣ ਉੱਥੇ ਕੀ ਸਿਚੁਏਸ਼ਨ ਹੈਗੀ ਹੈ ਤੇ ਕਿਸ ਤਰ੍ਹਾਂ ਦਾ ਜਿਹੜਾ ਉਹ ਕੰਪਨਸੇਸ਼ਨ ਦੇਣ ਲਈ ਤਿਆਰੀਆਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀਆਂ ਜੀ?
ਸੋ ਜਿਹੜਾ ਸਾਡਾ ਧੂਸੀ ਬੰਨ ਦੇ ਨਾਲ ਨਾਲ ਲੱਗਦਾ ਕੁਛ ਏਰੀਆ ਸੀਗਾ, ਉੱਥੇ ਜਿਹੜਾ ਬੰਨ੍ਹ ਦੇ ਅੰਦਰ ਵਾਲਾ ਏਰੀਆ ਉਹ ਕਾਫੀ ਪ੍ਰਭਾਵਿਤ ਹੋਇਆ ਸੀ ਤੇ ਜਿਹੜਾ ਬੰਨ੍ਹ ਦੇ ਅੰਦਰ ਵਾਲਾ ਏਰੀਆ ਕਾਫੀ ਪ੍ਰਭਾਵਿਤ ਹੋ ਗਿਆ ਸੀ, ਜਿਸ ਕਰਕੇ ਉਹ ਉੱਥੇ ਫਸਲਾਂ ਦਾ ਨੁਕਸਾਨ ਹੋਇਆ। ਬਟ ਜਿਹੜਾ ਬੰਨ੍ਹ ਤੋਂ ਬਾਹਰ ਵਾਲਾ ਏਰੀਆ ਸੀਗਾ, ਉੱਥੇ ਪਾਣੀ ਦੀ ਡਾਫ ਲੱਗ ਰਹੀ ਹੈ, ਬਟ ਜਾਨ ਔਰ ਮਾਲ ਦਾ ਖਤਰਾ ਹਜੇ ਕੋਈ ਵੀ ਨਹੀਂ ਹੈਗਾ ਤੇ ਜਾਨ ਕਿਸੇ ਦੀ ਵੀ ਜਾਨ ਦਾ ਖਤਰਾ ਹਜੇ ਕੋਈ ਨਹੀਂ ਹੈਗਾ। ਮਸ਼ੀਨਾਂ ਵੀ ਉੱਥੇ ਲਾਈਆਂ ਹੋਈਆਂ ਤੇ ਉੱਥੇ ਕੰਮ ਵੀ ਮੌਕੇ 'ਤੇ ਚੱਲ ਰਿਹਾ ਤਾਂ ਜੋ ਜਲਦ ਤੋਂ ਜਲਦ ਸਿਚੁਏਸ਼ਨ 'ਤੇ ਕਾਬੂ ਪਾਇਆ ਜਾ ਸਕੇ।
ਜੀ ਸਰ, ਕੋਈ ਰੈਜ਼ੀਡੈਂਸ਼ੀਅਲ ਦਾ ਤਾਂ ਨਹੀਂ ਉੱਥੇ ਕੋਈ ਨੁਕਸਾਨ ਹੋਇਆ ਸੀ ਜਾਂ ਸਿਰਫ ਜ਼ਮੀਨਾਂ ਦੀ ਹੋਈ ਸੀ, ਤੇ ਲੋਕਾਂ ਨੂੰ ਕੀ ਆਸ਼ਵਾਸਨ ਹੈ ਕਿ ਜਲਦੀ?
ਰੈਜ਼ੀਡੈਂਸ਼ੀਅਲ ਦਾ ਉੱਥੇ ਇੱਕ ਗੁੱਜਰਾਂ ਦਾ ਘਰ ਸੀਗਾ, ਜਿਹੜਾ ਕੱਚਾ ਘਰ ਸੀਗਾ, ਉੱਥੇ ਉਹਦਾ ਨੁਕਸਾਨ ਜ਼ਰੂਰ ਹੋਇਆ ਤੇ ਇੱਕ ਕੋਈ ਕਿਸੇ ਨੇ ਕੋਈ ਕਮਰਾ ਬਣਾਇਆ ਸੀ ਆਰਜੀ, ਉੱਥੇ ਵੇ ਬ੍ਰਿਜ ਬਣਾਇਆ ਹੋਇਆ ਸੀਗਾ, ਉਹਦਾ ਵੀ ਨੁਕਸਾਨ ਹੋਇਆ। ਬਟ ਆਮ ਤੌਰ 'ਤੇ ਹੜ੍ਹ ਨੂੰ ਫਲੱਡ ਦੇ ਕਾਰਨ ਕਿਸੇ ਦਾ ਵੀ ਘਰ ਦਾ ਨੁਕਸਾਨ ਨਹੀਂ ਹੋਇਆ। ਹਾਂ, ਜਿਹੜੀ ਜਿਹੜਾ ਮੀਂਹ ਪਿਆ, ਦੋ ਤਿੰਨ ਦਿਨ ਲਗਾਤਾਰ ਮੀਂਹ ਪਿਆ, ਉਹਦੇ ਕਰਕੇ ਕਾਫੀ ਜਿਹੜੇ ਕੱਚੇ ਮਕਾਨ ਸੀਗੇ ਜਾਂ ਜਿਨ੍ਹਾਂ ਦਾ ਨੁ ਮਕਾਨਾਂ ਦਾ ਕੁਛ ਨੁਕਸਾਨ ਹੋਇਆ, ਉਹਦਾ ਸਰਵੇ ਪੂਰਾ ਚੱਲ ਰਿਹਾ ਤੇ ਉਹਨਾਂ ਨੂੰ ਪੂਰੀ ਜਿਹੜੀ ਐਸ ਡੀ ਆਰ ਐਫ ਦੀ ਕੰਪਨਸੇਸ਼ਨ ਹੈ ਉਹ ਦਿੱਤੀ ਜਾਊਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਸ ਫੈਸਟੀਵਲ ਜੋ ਹੈ ਉਹ ਚਾਰ ਅਕਤੂਬਰ ਤੋਂ ਲੈ ਕੇ ਤੇ ਬਾਰਾਂ ਬਾਰਾਂ ਅਕਤੂਬਰ ਤੱਕ ਹੋਊਗਾ ਤੇ ਇਹਦੇ ਵਿੱਚ ਗੁਰਦਾਸ ਮਾਨ ਜੀ ਸਾਹਿਬ ਉਹ ਓਪਨਿੰਗ ਕਰਨਗੇ ਤੇ ਵੱਖ-ਵੱਖ Punjab ਦੇ ਫੇਮਸ ਆਰਟਿਸਟ ਔਰ ਪੂਰੀ ਇੰਡੀਆ ਤੋਂ ਫੇਮਸ ਆਰਟਿਸਟ ਇੱਥੇ ਆ ਰਹੇ ਨੇ ਔਰ ਆਪਣਾ ਆ ਕੇ ਉਹ ਇੱਥੇ ਕਲਾ ਦਾ ਪ੍ਰਦਰਸ਼ਨ ਕਰਨਗੇ। ਇੱਥੇ ਇੱਕ ਗੱਲ ਮੈਂ ਸਾਰਿਆਂ ਨੂੰ ਬੇ ਅਪੀਲ ਕਰਨਾ ਚਾਹੁੰਦਾ ਕਿ ਜਿੰਨੀ ਵੀ ਜੋ ਵੀ ਇਸ ਤੋਂ ਪ੍ਰੋਸੀਡ ਜਾਂ ਟਿਕਟਾਂ ਦੇ ਰਾਹੀਂ ਜਾਂ ਜੋ ਵੀ ਇਸ ਇਸ ਤੋਂ ਕਲੈਕਸ਼ਨ ਹੋਊਗੀ, ਉਹ ਸਾਰੀ ਦੀ ਸਾਰੀ ਹੜ੍ਹਾਂ ਦੇ ਜਿਹੜੇ ਪੀੜਿਤ ਨੇ, ਫਲੱਡ ਵਿਕਟਿਮਸ ਨੇ, ਉਹਨਾਂ ਦੇ ਵਾਸਤੇ ਅਸੀਂ ਉਹਨੂੰ ਯੂਜ਼ ਕਰਾਂਗੇ ਤੇ ਉਹਦੇ ਕਰਕੇ ਤਾਂ ਕਿ ਉਹਨਾਂ ਦਾ ਜਿਹੜਾ ਅੱਜ Punjab ਸਰਕਾਰ ਵੱਲੋਂ ਮਿਸ਼ਨ ਵੀ ਲਾਂਚ ਕੀਤਾ ਗਿਆ, ਮਿਸ਼ਨ ਚੜ੍ਹਦੀ ਕਲਾ, ਤੇ ਉਹਦੇ ਵਿੱਚ ਅਸੀਂ ਆਪਣਾ ਯੋਗਦਾਨ ਪਾ ਸਕੀਏ।
ਅੱਛਾ ਸਰ, ਕੁਝ ਕੁ ਏਰੀਆ ਜਿਹੜਾ ਅ, ਲੁਧਿਆਣੇ ਦੇ ਵਿੱਚ ਵੀ ਪ੍ਰਭਾਵਿਤ ਹੋਇਆ ਸੀ ਹੜ੍ਹਾਂ ਕਰਕੇ, ਸੋ ਹੁਣ ਉੱਥੇ ਕੀ ਸਿਚੁਏਸ਼ਨ ਹੈਗੀ ਹੈ ਤੇ ਕਿਸ ਤਰ੍ਹਾਂ ਦਾ ਜਿਹੜਾ ਉਹ ਕੰਪਨਸੇਸ਼ਨ ਦੇਣ ਲਈ ਤਿਆਰੀਆਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਜੀ?
ਸੋ ਜਿਹੜਾ ਸਾਡਾ ਤੁਸੀਂ ਬੰਦੇ ਨਾਲ ਨਾਲ ਲੱਗਦਾ ਕੁਛ ਏਰੀਆ ਸੀਗਾ, ਉੱਥੇ ਜਿਹੜਾ ਬੰਦ ਦੇ ਅੰਦਰ ਵਾਲਾ ਏਰੀਆ ਉਹ ਕਾਫੀ ਪ੍ਰਭਾਵਿਤ ਹੋਇਆ ਸੀ ਤੇ ਜਿਹੜਾ ਬੰਦ ਦੇ ਅੰਦਰ ਵਾਲਾ ਏਰੀਆ ਕਾਫੀ ਪ੍ਰਭਾਵਿਤ ਹੋ ਗਿਆ ਸੀ, ਜਿਸ ਕਰਕੇ ਉਹ ਉੱਥੇ ਫਸਲਾਂ ਦਾ ਨੁਕਸਾਨ ਹੋਇਆ। ਬਟ ਜਿਹੜਾ ਬੰਦ ਤੋਂ ਬਾਹਰ ਵਾਲਾ ਏਰੀਆ ਸੀਗਾ, ਉੱਥੇ ਪਾਣੀ ਦੀ ਡਾਫ ਲੱਗ ਰਹੀ ਹੈ, ਬਟ ਜਾਨ ਔਰ ਮਾਲ ਦਾ ਖਤਰਾ ਹਜੇ ਕੋਈ ਵੀ ਨਹੀਂ ਹੈਗਾ ਤੇ ਜਾਨ ਕਿਸੇ ਦੀ ਵੀ ਜਾਨ ਦਾ ਖਤਰਾ ਹਜੇ ਕੋਈ ਨਹੀਂ ਹੈਗਾ। ਮਸ਼ੀਨਾਂ ਵੀ ਉੱਥੇ ਲਾਈਆਂ ਹੋਈਆਂ ਤੇ ਉੱਥੇ ਕੰਮ ਵੀ ਮੌਕੇ 'ਤੇ ਚੱਲ ਰਿਹਾ ਤਾਂ ਜੋ ਜਲਦ ਤੋਂ ਜਲਦ ਸਿਚੁਏਸ਼ਨ 'ਤੇ ਕਾਬੂ ਪਾਇਆ ਜਾ ਸਕੇ।
ਜੀ ਸਰ, ਕੋਈ ਰੈਜ਼ੀਡੈਂਸ਼ੀਅਲ ਦਾ ਤਾਂ ਨਹੀਂ ਉੱਥੇ ਕੋਈ ਨੁਕਸਾਨ ਹੋਇਆ ਸੀ ਜਾਂ ਸਿਰਫ ਜ਼ਮੀਨਾਂ ਦੀ ਹੋਈ ਸੀ ਤੇ ਲੋਕਾਂ ਨੂੰ ਕੀ ਆਸ਼ਵਾਸਨ ਹੈ ਕਿ ਜਲਦੀ?
ਰੈਜ਼ੀਡੈਂਸ਼ੀਅਲ ਦਾ ਉੱਥੇ ਇੱਕ ਗੁੱਜਰਾਂ ਦਾ ਘਰ ਸੀਗਾ, ਜਿਹੜਾ ਕੱਚਾ ਘਰ ਸੀਗਾ, ਉੱਥੇ ਉਹਦਾ ਨੁਕਸਾਨ ਜ਼ਰੂਰ ਹੋਇਆ ਤੇ ਇੱਕ ਕੋਈ ਕਿਸੇ ਨੇ ਕੋਈ ਕਮਰਾ ਬਣਾਇਆ ਸੀ ਆਰਜੀ, ਉੱਥੇ ਵੇ ਬ੍ਰਿਜ ਬਣਾਇਆ ਹੋਇਆ ਸੀਗਾ, ਉਹਦਾ ਵੀ ਨੁਕਸਾਨ ਹੋਇਆ। ਬਟ ਆਮ ਤੌਰ 'ਤੇ ਹੜ੍ਹ ਨੂੰ ਫਲੱਡ ਦੇ ਕਾਰਨ ਕਿਸੇ ਦਾ ਵੀ ਘਰ ਦਾ ਨੁਕਸਾਨ ਨਹੀਂ ਹੋਇਆ। ਹਾਂ, ਜਿਹੜੀ ਜਿਹੜਾ ਮੀਂਹ ਪਿਆ, ਦੋ ਤਿੰਨ ਦਿਨ ਲਗਾਤਾਰ ਮੀਂਹ ਪਿਆ, ਉਹਦੇ ਕਰਕੇ ਕਾਫੀ ਜਿਹੜੇ ਕੱਚੇ ਮਕਾਨ ਸੀਗੇ ਜਾਂ ਜਿਨ੍ਹਾਂ ਦਾ ਨੁ ਮਕਾਨਾਂ ਦਾ ਕੁਝ ਨੁਕਸਾਨ ਹੋਇਆ, ਉਹਦਾ ਸਰਵੇ ਪੂਰਾ ਚੱਲ ਰਿਹਾ ਤੇ ਉਹਨਾਂ ਨੂੰ ਪੂਰੀ ਜਿਹੜੀ ਐਸ ਡੀ ਆਰ ਐਫ ਦੀ ਕੰਪਨਸੇਸ਼ਨ ਹੈ ਉਹ ਦਿੱਤੀ ਜਾਊ।